ਗੁਰਦਾਸਪੁਰ ਪੁਲਿਸ ਨੇ ਸ਼ਹਿਰ ਦੇ ਬਾਹਰਵਾਰ ਹਾਈਟੈਕ ਬੱਬਰੀ ਨਾਕੇ ਤੇ ਕੀਤੀ ਨਾਕੇਬੰਦੀ ਦੌਰਾਨ ਚਾਰ ਨੌਜਵਾਨਾਂ ਨੂੰ ਅਸਲੇ ਸਮੇਤ ਗ੍ਰਿਫਤਾਰ ਕੀਤਾ ਹੈ। ਦੱਸ ਦਈਏ, ਜਾਂਚ ਦੌਰਾਨ ਇਹ ਸਾਹਮਣੇ ਆਇਆ ਹੈ ਕਿ ਇਹਨਾਂ ਵਿੱਚੋਂ ਇੱਕ ਜਿਹੜਾ ਹੈ ਏ-ਕੈਟਾਗਰੀ ਦਾ ਗੈਂਗਸਟਰ ਵੀ ਸ਼ਾਮਿਲ ਹੈ, ਜਿਸ ਦਾ ਨਾਮ ਗੁਰਜਸ਼ਨਪ੍ਰੀਤ ਸਿੰਘ ਹੈ ਤੇ ਉੱਥੇ ਹੀ ਅੰਮ੍ਰਿਤਸਰ ਦੇ ਰਾਜਾ ਸਾਂਸੀ ਵਿਖੇ ਰਹਿਣ ਵਾਲਾ ਇਹ ਗੈਂਗਸਟਰ ਜਿਹੜਾ ਹੈ, ਇਸ ਦੇ ਖਿਲਾਫ 25 ਦੇ ਕਰੀਬ ਅਪਰਾਧਕ ਮਾਮਲੇ ਜਿਹੜੇ ਨੇ ਦਰਜ ਨੇ, ਜਿਨ੍ਹਾਂ ਵਿੱਚ ਕਤਲ ਅਤੇ ਡਕੈਤੀਆਂ ਦੇ ਮਾਮਲੇ ਵੀ ਸ਼ਾਮਲ ਨੇ ਤੇ ਇਹਨਾਂ ਕੋਲੋਂ ਦੋ ਪਿਸਤੌਲ, ਮੈਗਜ਼ੀਨ ਅਤੇ ਸੱਤ ਜ਼ਿੰਦਾ ਰੌਂਦ ਵੀ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇੱਕ PX 5 pistol ਦੀ ਬੋਰ ਜਿਹੜੀ ਹੈ ਉਹ ਵੀ ਸ਼ਾਮਲ ਹੈ ਤੇ ਐਸਐਸਪੀ ਗੁਰਦਾਸਪੁਰ ਆਦਿੱਤਿਆ ਅਨੁਸਾਰ ਸਪੈਸ਼ਲ ਟੀਮ ਦੀ ਬਦੌਲਤ ਜਿਹੜਾ ਹੈ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਅਤੇ ਗੁਰਜਸ਼ਨਦੀਪ ਕੁਝ ਦਿਨ ਪਹਿਲਾਂ ਹੀ ਕਤਲ ਦੇ ਇੱਕ ਮਾਮਲੇ ਵਿੱਚ ਜ਼ਮਾਨਤ ਤੇ ਬਾਹਰ ਆਇਆ ਹੈ ਤੇ ਪੁੱਛਗਿੱਛ ਤੋਂ ਬਾਅਦ ਹੀ ਹੋਰ ਵੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਜਾਏਗੀ। ਹੋਰ ਕੀ ਵੱਡੇ ਖੁਲਾਸੇ ਹੁੰਦੇ ਨੇ, ਪੁੱਛਗਿੱਛ ਤੋਂ ਬਾਅਦ ਹੀ ਪਤਾ ਚੱਲੇਗਾ।
ਦੀ ਪ੍ਰੈਸ ਕਾਨਫਰੰਸ ਹੈ ਰਿਗਾਰਡਿੰਗ ਜਿਹੜਾ ਸਾਡੀ ਜਿਹੜੀ ਸਪੈਸ਼ਲ ਟੀਮ ਐਸਐਚਓ ਸਦਰ ਸੀਆਈਏ ਦੀ ਟੀਮ ਨੇ ਇੱਕ ਬਹੁਤ ਵਧੀਆ ਆਪਰੇਸ਼ਨ ਕੀਤਾ ਹੈਗਾ ਜੀ। ਅਸੀਂ ਇਹ ਨਾ ਜਿਹੜੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਵੱਖ-ਵੱਖ ਥਾਵਾਂ ਤੇ ਪ੍ਰੋਪਰ ਜਿਹੜੀ ਹੈਗੀ ਨਾਕੇਬੰਦੀ ਕਰਦੇ ਆ। ਸਾਡੀ ਇੱਕ ਸਪੈਸੀਫਿਕ ਨਾਕੇਬੰਦੀ ਸੀ ਜੀਟੀ ਆਪਣੇ ਨੈਸ਼ਨਲ ਹਾਈਵੇ ਤੇ। ਉੱਥੇ ਫਿਰ ਇੱਕ ਅੰਮ੍ਰਿਤਸਰ ਤੋਂ ਟੁਵਰਡਸ ਜਿਹੜਾ ਹੈਗਾ ਪਠਾਨਕੋਟ ਇੱਕ ਗੱਡੀ ਜਿਹੜੀ ਜਾ ਰਹੀ ਸੀਗੀ, ਅਸੀਂ ਉਹਨਾਂ ਨੂੰ ਚੈੱਕ ਕੀਤਾ। ਉਹਦੇ ਵਿੱਚ ਸਾਨੂੰ ਲਗਭਗ ਚਾਰ ਦੇ ਲਗਭਗ ਵਿਅਕਤੀ ਜਿਹੜੇ ਹੈਗੇ ਮਿਲੇ ਹੈਗੇ। ਅਸੀਂ ਪ੍ਰੋਪਰ ਜਿਹੜੀ ਸਾਨੂੰ ਸ਼ੱਕ ਹੋਇਆ ਜੀ, ਉਹਦੇ ਚ ਅਸੀਂ ਪ੍ਰੋਪਰ ਉਹਦੀ ਚੈਕਿੰਗ ਕੀਤੀ ਹੈਗੀ। ਉਹਨਾਂ ਨੂੰ ਚੈਕਿੰਗ ਕਰਨ ਤੋਂ ਬਾਅਦ ਅਸੀਂ ਪਾਇਆ ਹੈ ਕਿ ਜਿਹੜੇ ਚਾਰ ਬੰਦੇ ਹੈਗੇ, ਉਹਨਾਂ ਤੇ ਇੱਕ ਗੁਰਸ਼ਰਨਪ੍ਰੀਤ ਸੀ, ਉਹਦੇ ਇਲਾਵਾ ਰਾਜਵੀਰ, ਗੁਰਵੰਤ, ਗੁਰਸ਼ੋਕ। ਇਹਦੇ ਚ ਦੋ ਜਿਹੜੇ ਬੰਦੇ ਹੈਗੇ ਰਾਜਾ ਸਾਂਸੀ ਦੇ ਰਹਿਣ ਵਾਲੇ ਹੈਗੇ, ਇੱਕ ਲੋਪੋਕੇ ਦਾ ਹੈਗਾ, ਇੱਕ ਘਰਿੰਡੇ ਦਾ ਹੈਗਾ। ਤੋ ਸਾਡੀ ਟੀਮ ਨੇ ਪੁੱਛਗਿੱਛ ਕੀਤੀ ਐਂਡ then ਸ਼ੱਕ ਹੋਣ ਤੇ ਅਸੀਂ ਪ੍ਰੋਪਰ ਇਹਨੂੰ ਚੈੱਕ ਕੀਤਾ ਤੋ ਇਹਨਾਂ ਦੇ ਕੋਲ ਦੋ ਪਿਸਟਲਸ ਜਿਹੜੀ ਹੈਗੀ ਅਸੀਂ ਰਿਕਵਰ ਕੀਤੀ ਹੈਗੀ। ਇੱਕ ਜਿਹੜੀ ਹੈਗੀ PX5 ਜਿਹੜੀ ਪਿਸਟਲ ਹੈਗੀ ਤੇ 30 ਬੋਰ ਦੀ ਪਿਸਟਲ ਹੈ ਅਲੋਂਗ ਵਿਦ 3 ਲਾਈਵ ਰਾਉਂਡ ਅਤੇ ਇੱਕ 32 ਬੋਰ ਦੀ ਪਿਸਟਲ ਹੈਗੀ, ਉਹਦੇ ਚੋਂ ਚਾਰ ਲਾਈਵ ਰਾਉਂਡ ਹੈ ਜੋ ਬਰਾਮਦ ਹੋਏ ਹੈਗੇ। ਜਦੋਂ ਇਹਦਾ ਪ੍ਰੋਪਰ ਅਸੀਂ ਵੈਰੀਫਿਕੇਸ਼ਨ ਕੀਤਾ ਤਾਂ ਪਾਇਆ ਕਿ ਜਿਹੜਾ ਗੁਰਜਸ਼ਨਪ੍ਰੀਤ ਹੈਗਾ, ਆ ਗੈਂਗਸਟਰ ਹੈਗਾ, ਜੇਲ੍ਹ ਤੋਂ ਬਾਹਰ ਸੀ। ਇਹਦੇ ਚ ਲਗਭਗ 25 ਮੁਕੱਦਮੇ ਜਿਹੜੇ ਹੈਗੇ ਮਰਡਰ ਦੇ, ਅਟੈਂਪਟ ਟੂ ਮਰਡਰ ਦੇ, ਸਨੈਚਿੰਗ ਦੇ, ਐਨਡੀਪੀਐਸ ਐਕਟ ਦੇ ਜਿਹੜੇ ਰਜਿਸਟਰ ਹੈਗੇ। ਤਾਂ ਅਸੀਂ ਇਹਨਾਂ ਨੂੰ ਜਿਹੜਾ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਐਫਆਈਆਰ ਨੰਬਰ 77 ਅਸੀਂ ਦਰਜ ਕੀਤੀ ਹੈਗੀ ਐਂਡ ਉਹਦੇ ਚ ਅਸੀਂ ਜਿਹੜਾ ਹੈਗਾ ਹੁਣ ਪਰਚਾ ਦਰਜ ਕਰਕੇ ਇਨਕੀ ਗ੍ਰਿਫਤਾਰੀ ਕਰਕੇ ਅਸੀਂ ਫਰਦਰ ਇਹਨਾਂ ਦੀ ਜਿਹੜੀ ਹੈਗੀ ਪੁੱਛਗਿੱਛ ਅਸੀਂ ਕਰ ਰਹੇ ਹੈਗੇ। ਇਹਨਾਂ ਦੇ ਹਾਈਵੇ ਤੇ ਆਲੇ ਦੁਆਲੇ ਘੁੰਮਣ ਦਾ ਕੀ ਮੋਟਿਵ ਸੀ, ਕੋਈ ਵਾਰਦਾਤ ਕਰਨੀ ਸੀ ਜਾਂ ਇਹਨਾਂ ਦਾ ਕੀ ਜਿਹੜਾ ਹੈਗਾ ਇੰਟੈਂਸ਼ਨ ਸੀ, ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ ਜੀ।
ਸਰ, ਕਿਹੜੀ ਗੈਂਗ ਨਾਲ ਸੰਬੰਧ, ਕਿੰਨੇ ਚਿਰ ਤੋਂ ਇਸ ਕੰਮ ਦੇ ਵਿੱਚ?
ਦੇਖੋ ਜੀ, ਆਹ ਗੁਰਸ਼ਾਸਨ ਪੀਠ ਆ ਚਿੰਨੀ, ਇਹਨੂੰ ਚਿੰਨੀ ਵੀ ਕਿਹਾ ਜਾਂਦਾ ਹੈਗਾ। ਆ ਰਾਜਾ ਸਾਂਸੀ ਦਾ ਹੈਗਾ ਐਂਡ ਉੱਥੇ ਕਾਫੀ ਇਹਨੇ ਵਾਰਦਾਤਾਂ ਜਿਹੜੀ ਹੈਗੀ ਅੰਜਾਮ ਦਿੱਤੀਆਂ ਹੋਈਆਂ ਨੇ। ਲਗਭਗ ਇਹਦੇ ਤੇ 25 ਪਰਚੇ ਜਿਹੜੇ ਹੈਗੇ ਦਰਜ ਹੈਗੇ। ਬਾਕੀ ਇਹਦੇ ਜਿਹੜੀ ਬਾਕੀ ਸਾਰੀ ਚੀਜ਼ਾਂ ਅਸੀਂ ਇਹਨੂੰ ਚੈੱਕ ਕਰ ਰਹੇ ਹੈਗੇ ਕਿ ਕਿਹਨਾਂ ਦੇ ਨਾਲ ਰਿਲੇਟਡ ਹੈਗਾ, ਕਿੱਥੇ ਕੇਸ ਤੇ ਵਾਂਟਡ ਹੈ ਜਾਂ ਨਹੀਂ ਹੈ, ਕੋਈ ਕਿਹੜੀ ਕਿਹੜੀ ਵਾਰਦਾਤ 'ਚ ਪਹਿਲਾਂ ਇਨਵੋਲਵ ਹੈ, ਉਹ ਸਾਰੀ ਅਸੀਂ ਇਹਦੀ ਸਾਡੀ ਜਿਹੜੀ ਹੈਗੀ ਅਸੀਂ ਪੁਲਿਸ ਰਿਮਾਂਡ ਲਿਆ ਹੈਗਾ ਤੇ ਰਿਮਾਂਡ ਦੇ ਵਿੱਚ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਚੈੱਕ ਕਰਵਾ ਰਹੇ ਹਾਂ।
ਲੱਗਦਾ ਜੀ ਖੁਲਾਸੇ ਵੱਡੇ ਹੋਣਗੇ ਇਸ ਤੋਂ?
ਦੇਖੋ ਜੀ, ਅਸੀਂ ਪੂਰਾ ਐਫਰਟ ਜਿਹੜਾ ਇਹਦੇ ਚ ਕਰ ਰਹੇ ਹੈਗੇ ਬੜਾ, ਜੋ ਜੋ ਵੀ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜਾ ਹੈਗਾ ਬੈਕਵਰਡ ਜਿਹੜਾ ਹੈਗਾ ਤੇ ਫਾਰਵਰਡ ਹੈ, ਉਹ ਸਾਰੀ ਚੀਜ਼ਾਂ ਨੂੰ ਅਸੀਂ ਚੈੱਕ ਕਰਾਂਗੇ।
ਇਹ ਕਤਲ ਵੀ ਕੀਤਾ ਗਿਆ ਨੇ, ਕਿੱਥੇ ਕਤਲ ਕੀਤਾ ਸੀ ਤੇ ਕਿਹੜਾ ਬੰਦਾ ਜਿਹੜਾ ਕਤਲ ਕੀਤੇ ਗਏ ਨੇ?
ਹਾਂਜੀ।
ਕਤਲ ਵੀ ਕੀਤੇ, ਕਤਲ ਦਾ ਕੇਸ ਵੀ ਹੈਗਾ?
ਤਾਂ ਉਹ ਸਾਰੇ ਅੰਮ੍ਰਿਤਸਰ ਜਿਹੜੇ ਜ਼ਿਲ੍ਹੇ, ਅੰਮ੍ਰਿਤਸਰ ਦਿਹਾਤੀ ਜਿਹੜੇ ਹੈਗੇ, ਉਹਨਾਂ ਉਸ ਜ਼ਿਲ੍ਹੇ ਤੋਂ ਰਿਲੇਟਡ ਹੈਗੇ ਸੀ।